ਫਾਜ਼ਿਲਕਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਫਾਜ਼ਿਲਕਾ ਦੇ ਵਿੱਚ ਪੁਲਿਸ ਤੇ ਨ*ਸ਼ਾ ਤ*ਸਕਰ ਦੇ ਵਿਚਾਲੇ ਮੁਕਾਬਲਾ ਹੋਇਆ। ਤਾਂ ਜਾਣਕਾਰੀ ਦੇ ਮੁਤਾਬਿਕ ਪੁਲਿਸ ਨੇ ਗਸ਼ਤ ਦੇ ਦੌਰਾਨ ਇੱਕ ਬਿਨਾਂ ਨੰਬਰ ਦੇ ਮੋਟਰਸਾਈਕਲ ਸਵਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਨਸ਼ਾ ਤ*ਸਕਰ ਬਿਨਾਂ ਬ੍ਰੇਕ ਤੋਂ ਭੱਜਣ ਲੱਗਾ ਤਾਂ ਪੁਲਿਸ ਤੇ ਫਾਇਰਿੰਗ ਕਰਨ ਲੱਗਾ। ਤਾਂ ਜਵਾਬੀ ਕਾਰਵਾਈ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ ਤੇ ਇੱਕ ਗੋਲੀ ਨਸ਼ਾ ਤ*ਸਕਰ ਦੇ ਪੈਰ ਦੇ ਵਿੱਚ ਲੱਗ ਗਈ ਹੈ। ਤਾਂ ਸੀਆਈਏ 2 ਅਬੋਹਰ ਦੇ ਇੰਚਾਰਜ ਰੁਪਿੰਦਰਪਾਲ ਸਿੰਘ ਨੇ ਦੱਸਿਆ ਕਿ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਦੌਰਾਨ ਪੁਲਿਸ ਪਾਰਟੀ ਗਸ਼ਤ ਤੇ ਸੀ, ਤਾਂ ਇਸ ਦੌਰਾਨ ਪਿੰਡ ਘੁਬਾਇਆ ਦੇ ਨੇੜੇ ਸਾਹਮਣੇ ਤੋਂ ਆ ਰਹੇ ਬਾਈਕ ਸਵਾਰ ਨੌਜਵਾਨ ਨੂੰ ਸ਼ੱਕ ਦੇ ਆਧਾਰ ਤੇ ਰੁਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਬਾਈਕ ਭਜਾ ਲਿਆ। ਗੋਲੀ ਲੱਗਣ ਦੇ ਨਾਲ ਨਸ਼ਾ ਤ*ਸਕਰ ਡਿੱਗ ਗਿਆ ਤਾਂ ਉਸ ਨੂੰ ਕਾਬੂ ਕਰ ਲਿਆ ਗਿਆ। ਮੁਜਰਮ ਦੀ ਜਦੋਂ ਤਲਾਸ਼ੀ ਲਈ ਗਈ ਹੈ ਤਾਂ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਤੇ ਹਥਿਆਰ ਵੀ ਬਰਾਮਦ ਕੀਤਾ ਗਿਆ ਹੈ। ਤਾਂ ਮੁਜਰਮ ਨੂੰ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਹੈ। ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜਦੋਂ ਅੱਜ ਇਹਨਾਂ ਸਾਨੂੰ ਕੰਟਰੋਲ ਰੂਮ ਤੋਂ ਫੋਨ ਕੀਤਾ, ਮੈਂ ਇੱਥੇ ਮੌਕੇ ਤੇ ਪਹੁੰਚਾ।
ਜੀ।
ਬਾਕੀ ਇਹ ਸੀਐਮ ਸਾਹਿਬ ਦਾ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈ ਸਾਹਿਬ, ਅਗਵਾਈ ਸਾਡੇ ਐਸਐਸਪੀ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਚੱਲੀ ਆ ਉਹਦੇ ਸਬੰਧ ਵਿੱਚ ਅਸੀਂ ਨਾਕੇ ਸਰਚ ਆਪਰੇਸ਼ਨ ਕਰਦੇ ਹਾਂ ਸਾਰੇ।
ਜੀ।
ਉਹਦੇ ਸਬੰਧ ਵਿੱਚ ਅੱਜ ਸਾਡੇ ਸੀਆਈਏ ਅਬੋਹਰ ਵਾਲਿਆਂ ਨੂੰ ਕਿਤੇ ਮੁਖਬਰੀ ਹੋਈ ਸੀ।
ਜੀ।
ਉਹਦੇ ਸਬੰਧ ਵਿੱਚ ਇਹਨਾਂ ਮੁਖਬਰੀ ਦੇ ਦੌਰਾਨ ਪਤਾ ਲੱਗਾ ਵੀ ਇਹ ਬੰਦਾ ਸਮਾਨ ਲੈ ਕੇ ਆ ਰਿਹਾ।
ਜੀ।
ਉਹਦੇ ਇਹਨਾਂ ਪਿੱਛਾ ਕੀਤਾ, ਜਦੋਂ ਉਹ ਪਿੰਡ ਲਾਧੂਕੇ ਡਰੇਨ ਤੇ ਆਏ।
ਜੀ।
ਡਰੇਨ ਤੋਂ ਮੁੜਨ ਲੱਗੇ, ਡਰੇਨ ਤੋਂ ਮੁੜਨ ਲੱਗੇ, ਇੱਕ ਸਾਡਾ ਮੁਲਾਜ਼ਮ ਜਿਹੜਾ ਵਾ ਉਹ ਵੀ ਜ਼ਖਮੀ ਹੋ ਗਿਆ।
ਜੀ।
ਉਤਰ ਕੇ ਇਹਦੇ ਜਦੋਂ ਸਲੋ ਹੋਇਆ, ਇਹਨੂੰ ਫੜਨ ਲੱਗੇ ਤੇ ਉਹਦੀ ਸਾਡੀ ਗੱਡੀ 'ਚ ਉਹਦੇ ਮਾਰੀ ਵੱਜ ਗਈ, ਉਹ ਵੀ ਜ਼ਖਮੀ ਹੋ ਗਏ।
ਜੀ।
ਉਹ ਹਸਪਤਾਲ ਦਾਖਲ ਹੈ।
ਜੀ।
ਫਿਰ ਜਦੋਂ ਇੱਥੇ ਥੋੜਾ 100-150 ਮੀਟਰ ਅੱਗੇ ਆਏ ਤੇ ਇਹਨੇ ਦੋ ਫਾਇਰ ਕੀਤੇ।
ਜੀ।
ਦੋ ਫਾਇਰ ਕੀਤੇ, ਇੱਕ ਸਾਡੀ ਗੱਡੀ ਦੇ ਵਿੱਚ ਲੱਗਾ ਮੁਲਾਜ਼ਮ ਵਾਲੀ ਤੇ ਜਿਹੜੀ ਅੱਗੇ ਲੱਗੀ ਸੀ ਗੱਡੀ ਅੰਡਾਵਰ। ਉਸ ਤੋਂ ਬਾਅਦ ਫਿਰ ਸਾਡੇ ਮੁਲਾਜ਼ਮਾਂ ਨੇ ਇਹਨੂੰ ਡਰਾਉਣ ਦੀ ਖਾਤਰ ਹਵਾਈ ਫਾਇਰ ਕੀਤਾ।
ਜੀ।
ਤੇ ਜਦੋਂ ਫੇਰ ਨਹੀਂ ਬਾਜ਼ ਆਇਆ, ਇਹਨੇ ਫੇਰ ਫਾਇਰ ਕੀਤਾ ਤੇ ਸਾਡੇ ਮੁਲਾਜ਼ਮਾਂ ਨੇ ਫੇਰ ਦੂਹਰਾ ਫਾਇਰ ਕੀਤਾ ਜਿਹੜਾ ਇਹਦੇ ਗੁੱਟੇ ਵਿੱਚ ਲੱਗਾ।
ਜੀ, ਇਹ ਬੰਦਾ ਕੌਣ ਸੀਗਾ ਜਿਹਦੇ ਗੋਲੀ ਲੱਗੀ ਹੈ?
ਅਰਜਨ ਸੇਤੀਆ, ਇੱਥੇ ਫਾਜ਼ਿਲਕਾ ਦਾ ਵਾ।
ਕਿੰਨੀ ਕੁ ਉਮਰ ਦਾ ਜੀ?
ਉਮਰ ਇਹਦੀ ਕੋਈ 25-26 ਸਾਲ ਦੇ ਕਰੀਬ।
ਰਿਕਵਰੀ ਕੀ ਹੋਈ ਹੈ ਜੀ ਹੁਣ?
ਰਿਕਵਰੀ ਇਹਦੇ ਕੋਲ ਇੱਥੇ ਚਾਰ ਪੈਕਟ ਇਹਦੇ ਚਿੱਟੇ ਦੇ ਹੈਰੋਇਨ ਦੇ ਨੇ।
ਜੀ। ਜੀ। ਜੀ।
ਇੱਕ ਪਿਸਟਲ ਆ 12 ਬੋਰ ਦਾ, ਇੱਕ ਮੋਟਰਸਾਈਕਲ 32 ਬੋਰ ਦਾ, ਇੱਕ ਪਿਸਟਲ ਆ ਉਹਦਾ ਮੋਟਰਸਾਈਕਲ ਆ, ਇਹ ਤੇ ਮੋਟਰਸਾਈਕਲ ਤੇ ਆ ਗਿਆ।
ਕਿੰਨੇ ਕਿੰਨੇ ਰਾਉਂਡ ਜਿਹੜੇ ਫਾਇਰ ਚੱਲੇ ਨੇ ਇੱਥੇ ਜੀ?
ਇਹਦੇ ਨਾਲ ਉਹਦੇ ਜਿਹੜੇ ਕਰੀਬ ਦੋ ਦੋ ਫਾਇਰ ਕੀਤੇ ਨੇ।
ਜੀ, ਇਹ ਰਿਵਾਲਵਰ ਕਿਹੜੀ ਸੀਗੀ? ਲਾਇਸੈਂਸੀ ਸੀਗੀ ਜਾਂ ਨਜਾਇਜ਼ ਹਥਿਆਰ ਸੀਗਾ ਜੀ?
ਨਹੀਂ, ਨਜਾਇਜ਼ ਨਹੀਂ, ਨਜਾਇਜ਼ ਜੀ।
ਹਾਂ ਜੀ।
ਫਿਰ ਵੀ ਇਹਦੇ ਬਾਰੇ ਫਿਰ ਵੀ ਕਲੀਅਰ ਕੀਤਾ ਜੋ ਜਾਇਜ਼ ਕਿ ਨਜਾਇਜ਼, ਪਰ ਹੁਣ ਜਿਹੜਾ ਇਹ ਨਜਾਇਜ਼ ਆ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਜਦੋਂ ਦਾ ਇਹ ਮੁਹਿੰਮ ਚੱਲੀ ਹੈ, ਇਸ ਤਰੀਕੇ ਮੁੱਠਭੇੜ ਪਹਿਲੀ ਵਾਰ ਇਲਾਕੇ 'ਚ ਦਰਜ ਕੀਤੀ ਗਈ ਹੈ, ਕੋਈ ਬਰਾਮਦਗੀਆਂ ਤਾਂ ਪਹਿਲੇ ਵੀ ਹੋਈਆਂ ਨੇ?
ਬਰਾਮਦੀਆਂ ਪਹਿਲਾਂ ਹੀ ਆ, ਮੁੱਠਭੇੜ ਪਹਿਲਾਂ ਹੀ ਆਈ ਆ। ਸਾਡਾ ਇਹ ਨਹੀਂ ਹੁੰਦਾ ਵੀ ਕਿਸੇ ਦੇ ਫਾਇਰ ਕਰੀਏ। ਅਸੀਂ ਤੇ ਅਮਨ ਮਾਨ ਨਾਲ ਪੁਲਿਸ ਸਾਡੀ ਇਹਨਾਂ ਦੀ ਮਾਲੀ ਦੀ ਇਹਦੀ ਅਸੀਂ ਹਰ ਇੱਕ ਦੀ ਮਾਲੀ ਸਹਾਇਤਾ, ਮਾਲੀ ਰਖਵਾਲੇ ਇਹਨਾਂ ਦੇ, ਪਰ ਸਾਨੂੰ ਇਹ ਨਹੀਂ ਵੀ ਜਦੋਂ ਕੋਈ ਜਵਾਬੀ ਫਾਇਰ ਕਰੇ ਤਾਂ ਫਿਰ ਸਾਡਾ ਵੀ ਹੁੰਦਾ ਵੀ ਚਲੋ ਇਹਨੂੰ ਡਰਾਉਣ ਦੇ ਕਰਕੇ ਹਵਾਈ ਫਾਇਰ ਕਰੀਏ, ਫਿਰ ਇਹਦੇ ਕਿੱਥੇ ਲੱਗਾ।
ਮਤਲਬ ਕਿ ਤਸਕਰੀ, ਨਸ਼ਾ ਤਸਕਰੀ ਸੀਗਾ?
ਨਸ਼ਾ ਤਸਕਰੀ ਇਹਨੇ ਪਹਿਲਾਂ ਵੀ ਇੱਕ ਇੱਕ ਇਹਦੇ ਇੱਥੇ ਪਹਿਲਾਂ ਗੇੜਾ ਲਾਇਆ ਉੱਥੋਂ।
ਅੱਛਾ,
ਸਰ, ਨੌਜਵਾਨ ਦੀ ਗੱਲ ਕੀਤੀ ਜਾਵੇ
ਹਾਂਜੀ,
ਕਿੰਨੇ ਕੁ ਰਿਕਵਰੀ ਹੈ ਜੀ ਜਿਹੜੀ ਪੈਕਟਾਂ ਦੇ?
ਪਿਛੋਕੜ
ਰਿਕਵਰੀ ਹੁਣ ਤੋੜ ਕੇ ਮਿਹਨਤੀ ਕਰਕੇ ਤੁਹਾਨੂੰ ਦੱਸਦੇ ਹਾਂ। ਚਾਰ ਪੈਕਟ ਆ, ਚਾਰ ਪੈਕਟ
ਪਿਛੋਕੜ ਦੀ ਗੱਲ ਕੀਤੀ ਜਾਵੇ ਨੌਜਵਾਨ ਦੀ ਪਿਛੋਕੜ ਦਾ ਵੀ ਕੁਝ ਇਸ ਤਰ੍ਹਾਂ ਦੇ ਮਾਮਲੇ ਜੁੜੇ ਹੋਏ ਨੇ।
ਆ ਬਿਲਕੁਲ ਜੀ, ਜਿਹੜਾ ਵੱਡਾ ਇਹ ਮਾਮਲਾ ਜਿਹੜਾ ਫਾਜ਼ਿਲਕਾ ਤੋਂ ਸਾਹਮਣੇ ਨਿਕਲ ਕੇ ਆਇਆ ਹੈ ਮੰਡੀ ਲਾਧੂਕਾ ਤੋਂ।
ਅੱਜ ਇਹ ਤਫਤੀਸ਼ ਦਾ ਸਾਡੇ ਦਾ ਇਹ ਵੱਖਰਾ ਵਾ ਜੀ, ਇਹ ਪਾਰਟ ਤਫਤੀਸ਼ ਕਰਾਂਗੇ, ਫਿਰ ਵੇਖਾਂਗੇ ਕੀ ਬਣਦਾ ਜੀ।
ਜੀ, ਧੰਨਵਾਦ।
ਇਹ ਮਾਮਲਾ ਇਸ ਤਰ੍ਹਾਂ ਜੀ, ਅਸੀਂ ਪੈਟਰੋਲਿੰਗ ਕਰ ਰਹੇ ਸੀ ਤੇ ਇਹਨਾਂ ਨੂੰ ਪੈਟਰੋਲਿੰਗ ਦੌਰਾਨ ਰੋਕਿਆ ਤੇ ਮੋਟਰਸਾਈਕਲ ਇਹਨੇ ਰੋਕਿਆ ਨਹੀਂ, ਇਹਨੇ ਮੋਟਰਸਾਈਕਲ ਭਜਾ ਕੇ ਇੱਧਰ ਨੂੰ ਮੋੜ ਲਿਆ ਹੈ। ਜਦੋਂ ਇੱਧਰ ਲੈ ਕੇ ਆਏ ਆ ਤੇ ਇਹਨੇ ਅੱਗੋਂ ਫਾਇਰ ਕਰਤਾ, ਗੱਡੀ ਦੇ ਸ਼ੀਸ਼ੇ ਦੇ ਸਾਈਡ ਤੇ ਲੱਗਾ ਹੈ।
ਜੀ।
ਅੱਗੋਂ ਦੋ ਫਾਇਰ ਕੀਤੇ ਨੇ ਤੇ ਮਜਬੂਰਨ ਸਾਨੂੰ ਇੱਕ ਹਵਾਈ ਫਾਇਰ ਕੀਤਾ ਕਿ ਰੁਕਣ ਲਈ, ਪਰ ਨਹੀਂ ਰੁਕਿਆ ਤੇ ਫਿਰ ਦੂਸਰਾ ਫਾਇਰ ਇਹਦੀ ਲੱਤ 'ਚ ਲੱਗਾ ਜੀ ਤੇ ਨਾਲ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ, ਇੱਕ ਪਿਸਟਲ 32 ਬੋਰ ਦਾ ਜੀ, ਚਾਰ ਜਿੰਦਾ ਰੌਂਦ।
ਕਿੰਨੇ ਜਣੇ ਸੀ ਸਰ ਇਹ?
ਕੱਲਾ ਜਾਣਾ ਸੀ ਜੀ।
ਇਹ ਕੌਣ ਬੰਦਾ ਕੌਣ ਹੈ ਜੀ, ਜਿਹਨੇ ਦੀ ਪਛਾਣ ਹੋ ਪਾਈ?
ਇਹ ਹਜੇ ਜੀ ਦੱਸਦੇ ਹਾਂ ਤੁਹਾਨੂੰ, ਹਜੇ ਤੈਨੂੰ ਹਸਪੀਟਲ ਭੇਜਿਆ ਹੈ।
ਇਹ ਪਤਾ ਲੱਗਾ ਸਰ ਕਿਹੜੇ ਪਾਸੇ ਲਿਆ ਰਹੇ ਸੀ?
ਇਹਨਾਂ ਨਹੀਂ ਜੀ, ਫਾਜ਼ਿਲਕਾ ਤੋਂ ਅਸੀਂ ਤੇ ਇਧਰੋਂ ਜਲਾਲਾਬਾਦ ਸਾਈਡ ਤੋਂ ਆ ਰਿਹਾ ਸੀ। ਬਾਕੀ ਇਹ ਤਫਤੀਸ਼ ਦਾ ਵਿਸ਼ਾ ਹੈ, ਉਹ ਬਾਕੀ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ। ਸੀਨੀਅਰ ਅਫਸਰ ਸਾਹਿਬਾਨ ਤੁਹਾਨੂੰ ਸਾਰਾ ਕੁਝ ਦੱਸਣਗੇ ਜੀ।
ਇਹ ਗੁਪਤ ਸੂਚਨਾ ਮਿਲੀ ਸੀਗੀ ਜੀ ਇਸ ਬਾਰੇ?
ਹਾਂਜੀ।
ਠੀਕ ਹੈ, ਤੇ ਇਹ ਕਿਹੜੀ ਥਾਂ ਪੈਂਦੀ ਹੈ ਜੀ?
ਇਹ ਲਾਧੂਕਾ ਤੋਂ ਜੀ ਸੇਮ ਨਾਲਾ ਪੈਂਦਾ ਜੀ।
ਠੀਕ।